ਨੀ ਕੀ ਕਰਨ ਡਈ ਆ?
ਮੈਂ?
ਹਾਂ।
ਮੈਂ ਬਣਾਉਣ ਡਈ ਟੋਟੀਆਂ।
ਨੋਟੀਆਂ ਬਣਾਉਣ ਡਈ, ਨੋਟੀਆਂ?
ਹਾਂ, ਨੋਟੀਆਂ।
ਅੱਛਾ।
ਹਾਂ।
ਨੋਟੀਆਂ ਬਣਾਉਣ ਡਈ, ਕਿੱਥੇ ਨੋਟੀਆਂ ਬਣਾਉਣ ਡਈ, ਦਿਖਾ ਹਾਂ।
ਆਹ ਨੋਟੀਆਂ ਪਈਆਂ, ਬਿੰਦੀਆਂ ਟੇਢੀਆਂ ਬਣਾਤੀਆਂ ਮੈਂ।
ਅੱਛਾ, ਨੋਟੀਆਂ ਬਣਾਉਣ ਡਈ, ਬਿੰਦੀ ਟੇਢੀ ਬਣਾਉਣੀ ਆ।
ਬਿੰਦੀਆਂ ਟੇਢੀਆਂ ਬਣਾਤੀਆਂ। ਅੱਜ ਆਈਆਂ ਵੀ ਗੱਲ ਸੁਣ।
ਹਾਂ।
ਮੈਂ ਨਾ ਤਾਈ ਚ ਆਟਾ ਗੁੰਨ ਲਿਆ।
ਅੱਛਾ, ਤਾਈ ਚ ਆਟਾ ਗੁੰਨ ਲਿਆ।
ਉਹ ਤਾਈ ਚ ਆਟਾ ਗੁੰਨ ਤੇ ਅੱਜ ਮੈਂ ਏਦਾਂ ਹੀ ਰੋਟੀਆਂ ਡਾਹਤੀਆਂ।
ਅੱਛਾ, ਏਦਾਂ ਰੋਟੀਆਂ ਲਾਤੀਆਂ। ਅੱਛਾ, ਅੱਛਾ, ਸਬਜ਼ੀ ਕਾਹਦੀ ਬਣਾਈ ਫੇਰ?
ਸਬਜ਼ੀ, ਆਲੂ ਮਟਰਾਂ ਦੀ।
ਆਲੂ ਮਟਰਾਂ ਦੀ ਸਬਜ਼ੀ ਬਣਾਈ? ਠੀਕ ਤੇ ਠੀਕ ਆ।
ਆਲੂ ਮਟਰਾਂ ਦੀ।
ਅੱਛਾ, ਆਲੂ ਮਟਰਾਂ ਦੀ ਸਬਜ਼ੀ ਬਣਾਈ ਆ। ਠੀਕ ਆ।
ਅੱਜ ਮੈਂ ਪਤਾ ਕੀ ਕੀਤਾ?
ਕੀ ਕੀਤਾ?
ਮੈਂ ਥੋੜ੍ਹੀ ਥੋੜ੍ਹੀ ਛੇਤੀ ਛੇਤੀ ਅਦਰਕ ਪਾਇਆ, ਟਮਾਟਰ ਪਾਇਆ, ਤੇ ਆਲੂ ਮਟਰਾਂ ਦੀ ਸਬਜ਼ੀ ਬਣਾ ਤੇ, ਅੱਛਾ।
ਪਹਿਲੇ, ਹਾਂ।
ਫਿਰ ਮੈਂ ਤਾਈ ਚ ਆਟਾ ਗੁੰਨ ਲਿਆ ਅੱਜ।
ਅੱਛਾ, ਤਾਈ ਚ ਆਟਾ ਗੁੰਨ ਲਿਆ।
ਤਾਈ ਚ ਆਟਾ ਗੁੰਨ ਲਿਆ।
ਠੀਕ ਆ।
ਤੇ ਹੁਣ ਮੈਂ ਤਾਂ ਚੱਲ ਤਾਰ ਪੋਚੇ ਲਾ ਲਾਂ।
ਅੱਛਾ, ਤਾਰ ਪੋਚੇ ਲਾ ਜਾ।
ਹਾਂ।
ਠੀਕ ਆ।
ਭੁੱਖ ਲੱਗੀ?
ਭੁੱਖ ਲੱਗੀ, ਮੈਨੂੰ ਬਹੁਤ ਭੁੱਖ ਲੱਗੀ ਆ। ਮੈਂ ਤੇ ਕੰਮ ਤੋਂ ਆਇਆ, ਮੈਨੂੰ ਤੇ ਭੁੱਖ ਲੱਗੀ ਆ।
ਘਿਓ ਪਾਉਣਾ ਵਿੱਚ?
ਘਿਓ ਪਾ ਦੇ, ਦੇਸੀ ਘਿਓ ਪਾ ਦੇ।
ਘਿਓ ਹੈ ਨੀ, ਘਿਓ ਹੈ ਨੀ ਆ।
ਖਤਮ ਹੋ ਗਿਆ?
ਘਿਓ ਹੈ ਨੀ।
ਖਤਮ ਹੋ ਗਿਆ?
ਖਤਮ ਹੋ ਗਿਆ।
ਲੈ, ਫੇਰ ਮੈਂ
ਤੈਨੂੰ ਕੱਲ੍ਹ ਕਿਹਾ ਸੀ ਮੈਂ ਕਿਹਾ ਘਿਓ ਹੈ ਨੀ, ਤੂੰ ਤੇ ਹੈਗਾ, ਹੈਗਾ, ਮੈਂ ਤੈਨੂੰ ਕੱਲ੍ਹ ਵੀ ਕਿਹਾ ਨਹੀਂ ਹੈਗਾ।
ਫੇਰ ਮੈਂ ਫੇਰ ਮੈਂ ਤੇ ਭਲਵਾਨ ਨਹੀਂ ਬਣਨਾ।
ਤੂੰ ਦਿਮਾਗ ਦਾ ਤੱਤਾ। ਨਾ ਬਣ ਭਲਵਾਨ।
ਲੈ, ਫੇਰ ਇਹ ਥੋੜ੍ਹੀ ਗੱਲ ਹੋਈ, ਜੇ ਮੋਟਾ ਮੋਟਾ ਸਾਰਾ ਮੁਕਾ ਤਾ ਵਾ।
ਦਿਮਾਗ ਬਹੁਤ ਖਰਾਬ ਕਰਦਾ ਤੂੰ।
ਹਾਂ, ਸਾਰਾ ਘਿਓ ਮੁਕਾ ਤਾ, ਖਾ ਕੱਲੀ ਨੇ ਖਾਧਾ ਨਾ ਘਿਓ, ਸਾਰਾ ਮੁਕਾ ਤਾ ਨਾ।
ਮੈਂ ਨਾ ਤੱਲੀ ਨੇ ਖਾਧਾ ਤੇ ਨਾ ਮੇਰਾ ਨਾਂ ਲਾਉਣਾ।
ਨਾ, ਨਾ।
ਮੈਂ ਤੱਲੀ ਨਹੀਂ ਖਾਧਾ।
ਤੱਲੀ ਨਹੀਂ ਖਾਧਾ।
ਟੱਟੀ ਵੀ ਚਲ ਗਈ ਓ।
ਬੱਤੀ ਵੀ ਚਲ ਗਈ ਜਾਣੀ ਹੈ, ਟੱਟੀ ਵੀ ਚਲ ਗਈ ਜਿਹੜੀ।
ਹਾਂ।
ਹਾਂ।
ਟੱਟੀ ਓ।
ਹਾਂ। ਆ ਚਾਟੀ ਟੋਈ ਹੈ। ਆ ਟੋਈ ਹੈ, ਨਹੀਂ ਟੋਈ ਹੈ।
ਹਾਂ।
ਹਾਂ, ਆ ਨਹੀਂ, ਹੈ ਨਹੀਂ, ਹੈ ਨਹੀਂ। ਮੈਨੂੰ ਆ।
ਮੇਰੀ ਗੱਲ ਸੁਣ।
ਹੈਂ?
ਸਾਡਾ ਟੀਚਰ ਨਾ ਤੇ ਸਾਰੀ।
ਹੈਂ?
ਹੀਟਰ।